ਸਤਿ ਸ੍ਰੀ ਅਕਾਲ ਦੋਸਤੋ, ਹਰਜਿੰਦਰ ਸਿੰਘ ਜੋ ਕਿ ਅਮਰੀਕਾ ਦੇ ਵਿੱਚ ਇੱਕ ਐਕਸੀਡੈਂਟ ਦੇ ਦੌਰਾਨ ਅਰੈਸਟ ਕੀਤਾ ਗਿਆ ਹੈ। ਇਹ ਪੰਜਾਬ ਦੇ ਤਰਨ ਤਾਰਨ ਪਿੰਡ ਰਟੌਲ ਦਾ ਰਹਿਣ ਵਾਲਾ ਹੈ। ਇਸ ਦੇ ਪਿੰਡ ਦੇ ਮੋਢੀਆਂ ਨੇ ਅੱਗੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਵੀ ਇਸ ਦੇ ਬਾਰੇ ਹੱਕ ਦੇ ਵਿੱਚ ਕੁਝ ਵਿਚਾਰ ਰੱਖੇ ਨੇ, ਕਿਉਂਕਿ ਇਹਨਾਂ ਦੀ ਮਾਂ ਦੀ ਹਾਲਤ ਹੈ ਜਿਹੜੀ ਹੁਣ ਗੰਭੀਰ ਹੋ ਚੁੱਕੀ ਹੈ, ਕਿਉਂਕਿ ਜਦੋਂ ਵਾਰ-ਵਾਰ ਉਹਨਾਂ ਦੇ ਪੁੱਤ ਬਾਰੇ ਉਹਨਾਂ ਤੋਂ ਪੁੱਛਿਆ ਜਾਂਦਾ ਹੈ ਤਾਂ ਮਾਂ ਕੋਲ ਐਡਾ ਕੋਈ ਹਜੇ ਜਵਾਬ ਨਹੀਂ ਹੁੰਦਾ। ਇਸ ਦੌਰਾਨ ਇਹਨਾਂ ਦੀ ਮਾਂ ਹੈ ਜਿਹੜੀ ਘਰ ਛੱਡ ਕੇ ਚਲੀ ਗਈ ਹੈ ਜਿੰਦੇ ਕੁੰਡੇ ਲਾ ਕੇ, ਤੇ ਉਹਨਾਂ ਦਾ ਕੁਝ ਨਹੀਂ ਪਤਾ ਉਹ ਕਿੱਥੇ ਗਏ ਨੇ ਹਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਆਪ ਸਭ ਅੱਗੇ ਬੇਨਤੀ ਹੈ ਕਿ ਪੰਜਾਬ ਵਾਸੀ ਹਲਕਾ ਤਰਨਤਾਰਨ ਪਿੰਡ ਰਟੌਲ ਦਾ ਨੌਜਵਾਨ ਹਰਜਿੰਦਰ ਸਿੰਘ, ਜਿਸ ਦੀ ਉਮਰ ਅਠਾਈ ਸਾਲ ਹੈ, ਉਹ ਰੋਟੀ ਰੋਜੀ ਵਾਸਤੇ ਅਮਰੀਕਾ ਗਿਆ ਸੀ। ਉੱਥੇ ਟਰੱਕ ਚਲਾਉਂਦਾ ਸੀ। ਟਰੱਕ ਚਲਾਉਂਦੇ ਸਮੇਂ ਅਚਾਨਕ ਹਾਦਸਾ ਵਾਪਰ ਗਿਆ, ਜਿਸ ਨਾਲ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ। ਉੱਥੋਂ ਦੇ ਕਾਨੂੰਨ ਮੁਤਾਬਕ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੁਣਨ ਵਿੱਚ ਆਇਆ ਹੈ ਕਿ ਉਸ ਨੂੰ ਚਾਲੀ ਪੰਤਾਲੀ ਸਾਲ ਦੀ ਸਜ਼ਾ ਹੋ ਸਕਦੀ ਹੈ। ਅਸੀਂ ਉਹਨਾਂ ਦੇ ਘਰ ਵੀ ਗਏ, ਘਰ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਗਏ। ਪਰਿਵਾਰ ਬਹੁਤ ਪਰੇਸ਼ਾਨ ਆ। ਪਰਿਵਾਰ ਘਰੋਂ ਜਾ ਚੁੱਕਾ ਸੀ, ਉਹਦੇ ਘਰ ਤਾਲੇ ਲੱਗੇ ਹੋਏ ਸੀ। ਪਰੇਸ਼ਾਨੀ ਵਿੱਚ ਪਤਾ ਨਹੀਂ ਉਹ ਕਿੱਥੇ ਘੁੰਮਦੇ ਹੋਣਗੇ। ਬਹੁਤ ਵੱਡੀ ਪਰੇਸ਼ਾਨੀ ਵਾਲੀ ਗੱਲ ਹੈ। ਇਹ ਸਾਰਾ ਕੁਝ ਅਣਜਾਣੇ ਵਿੱਚ ਹੋਇਆ। ਇਸ ਤੋਂ ਪਹਿਲਾਂ ਵੀ ਅਮਰੀਕਾ ਵਿੱਚ ਇਹੋ ਜਿਹਾ ਹਾਦਸਾ ਹੋਇਆ ਸੀ, ਵਿਅਕਤੀ ਦੀ ਮੌਤ ਹੋ ਗਈ ਸੀ, ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਉਸ ਨੂੰ ਇੱਕ ਸੌ ਦਸ ਸਾਲ ਦੀ ਸਜ਼ਾ ਸੁਣਾਈ ਗਈ ਸੀ, ਜਿਸ ਵਿੱਚ ਸਾਰੇ ਭੈਣ ਭਰਾਵਾਂ ਨੇ ਸਿਗਨੇਚਰ ਮੁਹਿੰਮ ਚਲਾਈ। ਉਹ ਸਿਗਨੇਚਰ ਮੁਹਿੰਮ ਦੇ ਕਾਰਨ ਹੀ ਉਸ ਦੀ ਸੌ ਸਾਲ ਦੀ ਸਜ਼ਾ ਕੱਟ ਕੇ ਉਹਨਾਂ ਨੇ ਦਸ ਸਾਲ ਰਹਿਣ ਦਿੱਤੀ। ਇਸੇ ਤਰ੍ਹਾਂ ਹੀ ਮੇਰੀ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਪਰਿਵਾਰ ਦਾ ਸਾਥ ਦਈਏ। ਆਪਾਂ ਆਪਾਂ ਸਿਗਨੇਚਰ ਮੁਹਿੰਮ ਚਲਾ ਕੇ ਵੱਧ ਤੋਂ ਵੱਧ ਸਿਗਨੇਚਰ ਕਰਕੇ ਇਸ ਪਰਿਵਾਰ ਦੀ ਸਜ਼ਾ ਘੱਟ ਕਰੀਏ, ਤਾਂ ਕਿ ਉਹ ਪਰਿਵਾਰ ਵਿੱਚ ਖੁਸ਼ੀ ਖੁਸ਼ਹਾਲੀ ਰਹਿ ਸਕੇ। ਉਹਨੇ ਜਾਣਬੁੱਝ ਕੇ ਕੁਛ ਨਹੀਂ ਕੀਤਾ, ਅਣਜਾਣੇ 'ਚ ਕੀਤਾ ਵਾ। ਮੈਂ ਸਿਗਨੇਚਰ ਮੁਹਿੰਮ ਦਾ ਲਿੰਕ ਜਿਹੜਾ ਵਾ ਆਪਣੀ ਵੀਡੀਓ ਦੇ ਥੱਲੇ ਦੇ ਰਹੀ ਹਾਂ। ਇਸ ਕਰਕੇ ਤੁਸੀਂ ਵੱਧ ਤੋਂ ਵੱਧ ਸਿਗਨੇਚਰ ਕਰੋ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।